ਸੱਚੇ ਪਾਤਸ਼ਾਹ ਤੂੰ ਆਪ ਆਪਣੇ ਸਿੱਖਾਂ ਨੂੰ ਆਪਣੀਆਂ ਅਹੁਦੇਦਾਰੀਆਂ ਦੇ ਕੇ ਆਪ ਸੇਵਾ ਕਰਵਾ, ਇਹ ਪੰਜਾਬ ਦਾ ਕੁਝ ਚੰਗਾ ਹੋ ਸਕੇ।
ਇਸ ਪਾਰਟੀ ਦੇ ਵਿੱਚ Bhaana Sidhu ਵੀ ਜਾਣਗੇ?
ਜਿਹੜਾ ਕੋਈ ਪੰਜਾਬ ਦਾ ਚੰਗਾ ਕਰੂਗਾ ਮੈਂ ਤਾਂ ਉਹਦਾ ਸਾਥ ਡਟ ਕੇ ਦੇਊਂਗਾ ਬਾਈ। ਤੁਸੀਂ ਇੱਕ ਗੱਲ ਜਿਹੜੀ ਤੁਸੀਂ ਗੱਲ ਕਹੀ ਆ, ਪਹਿਲਾਂ ਮੈਂ ਕਿਹੜਾ ਐਮਐਲਏ ਸੀਗਾ, ਮੈਂ ਕਿਹੜਾ ਕੁਛ ਹਾਂ, ਤੂੰ ਮੈਨੂੰ ਆਪ ਆਪਣੇ ਮੂੰਹੋਂ ਜ਼ਬਾਨ ਨਾਲ ਦੱਸ ਦੇ ਜਿਹੜੇ ਕੰਮ ਗੁਰੂ ਸਾਹਿਬ ਨੇ ਮੈਥੋਂ ਕਰਾਏ ਨੇ ਕੀ ਉਹ ਐਮਐਲਏ ਕਰ ਸਕਦਾ? ਤੂੰ ਪੱਤਰਕਾਰ ਐਡਾ ਵੱਡਾ ਪੰਜਾਬ ਦਾ, ਤੇਰਾ ਸਾਰੇ ਰਿਸਪੈਕਟ ਕਰਦੇ ਨੇ, ਦੱਸ ਕੋਈ ਐਮਐਲਏ ਕਰ ਸਕਦਾ? ਦੇ ਜਵਾਬ।
ਨਹੀਂ, ਜਿਵੇਂ ਤੁਸੀਂ ਉਹ ਪੈਸੇ ਮੜਵਾਏ, ਬਹੁਤ ਚੰਗੀ ਗੱਲ।
ਹਾਂ, ਫਿਰ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਗੱਲ ਆ ਵੀ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਹਨਾ, ਵੀ ਆਪਾਂ ਤਾਂ ਐਵੇਂ ਹੀ ਬਥੇਰੀ ਅੱਗ ਪੈਰਾਂ 'ਚ ਮਚਾ ਦਿੰਦੇ ਹਨਾ।
ਫਿਰ ਵੀ ਰਾਜਨੀਤਿਕ ਤੌਰ ਤੇ ਕੋਈ ਸੋਚ ਹੋਵੇ ਕਿ ਰਾਜਨੀਤਿਕ ਤੌਰ ਤੇ ਆਉਣਾ ਇੱਕ ਅਹੁਦਾ, ਫਿਰ ਵੀ ਅਹੁਦਾ ਹੀ ਹੁੰਦਾ।
ਮਾਨ ਸਾਹਿਬ ਅੱਗੇ ਸਾਰੇ ਸਿੱਖ ਜਥੇਬੰਦੀਆਂ ਅੱਗੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੇ ਲੜਨ ਵਾਲੇ ਲੋਕਾਂ ਨਾਲ ਅੱਗੇ ਝਾੜੂ ਅੱਡ ਕੇ ਪੱਲਾ ਕਰ ਮੰਗਦਾ ਮੈਂ ਵੀ ਤੁਹਾਡਾ ਯੋਗਦਾਨ ਹੁਣ ਇਕੱਠੇ ਹੋ ਜਾਓ। ਤੁਸੀਂ ਇਕੱਠੇ ਹੋ ਜਾਓਗੇ ਤਾਂ ਕੁਛ ਪੰਜਾਬ ਦਾ ਬਣ ਜੂਗਾ। ਜੇ ਤੁਸੀਂ ਐਵੇਂ ਜਿਕਰੂ ਹੀ ਅਲੱਗ-ਅਲੱਗ ਇੱਕ ਦੂਸਰੇ ਦੇ ਖਿਲਾਫ ਬਿਆਨ ਦੇ ਕੇ ਤਾਂ ਨਾ ਤੁਹਾਡਾ ਕੱਖ ਬਣਨਾ ਨਾ ਇਹਨਾਂ ਦਾ ਕੱਖ ਬਣਨਾ। ਮੇਰੀ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਰਾ ਪੰਥ ਇਕੱਠਾ ਹੋ ਜੇ। ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਗੁਨਾਹ ਕੀਤੇ ਉਹਨਾਂ ਨੂੰ ਮਾਫ ਨਾ ਕਰੋ। ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਇਆ। ਦੱਸੋ ਬਾਈ ਖੁਸ਼ਹਾਲ ਬਣਾਇਆ? ਮੈਂ ਨਹੀਂ ਜਵਾਬ ਦਿੰਦਾ, ਤੁਸੀਂ ਦਿਓ। ਮੈਂ ਤਾਂ ਇਹਨਾਂ ਨੂੰ ਉਸ ਚੀਜ਼ ਨੂੰ ਬਾਈ, ਬਾਈ ਕੈਮਰਾ ਘੁਮਾ, ਬਾਈ ਇੱਕ ਵਾਰੀ ਕੈਮਰਾ ਘੁਮਾ, ਮੈਂ ਨਹੀਂ। ਦੱਸੋ ਬਾਈ, ਸੁਣ ਲੈ ਸੁਣ ਲੈ, ਜਵਾਬ ਮਿਲ ਗਿਆ ਮੇਰਾ, ਜਵਾਬ ਮਿਲ ਗਿਆ ਸਾਰੇ ਬੰਦਿਆਂ ਤੋਂ ਕਾਲ। ਅਗਲੀ ਗੱਲ ਆ ਜਾ, ਤੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਵਗ ਜਾ। ਜੇ ਮੈਂ ਕਹੀ ਜਾਊਂਗਾ ਮੈਂ ਆਇਆ ਮੈਂ ਆਇਆ, ਮੇਰੇ ਮੇਰੇ ਕਹਿਣ ਦਾ ਕੋਈ ਗੱਲ ਬਣਦੀ ਨਹੀਂ। ਮੈਂ ਕਹਿੰਦਾ ਵੀ ਜਿੱਥੇ ਮੈਂ ਤੈਨੂੰ ਗਲਤ ਲੱਗਦਾ ਮੈਨੂੰ ਕੁਰਸੀ ਤੇ ਬਿਠਾ ਲਈ। ਮੈਂ ਸੁਖਬੀਰ ਬਾਦਲ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਸੁਖਬੀਰ ਬਾਦਲ ਜੀ, ਤੁਸੀਂ ਮੇਰੀ ਗੱਲ ਸਮਝੋ। ਤੁਸੀਂ ਬੰਦੀ ਸਿੰਘਾਂ ਕਰਕੇ ਪੰਜ ਵਾਰੀ ਮੁੱਖ ਮੰਤਰੀ ਰਹੇ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਉਹਨਾਂ ਕਰਕੇ ਤੁਸੀਂ ਮੁੱਖ ਮੰਤਰੀ ਰਹੇ। ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਲਈ ਮੈਨੂੰ ਮੈਂ ਤੁਹਾਨੂੰ ਇੱਕ ਚੈਲੰਜ ਦਿੰਦਾ, ਤੁਸੀਂ ਦੋ ਚਾਰ ਮਹੀਨੇ ਦਿੱਲੀ ਦੇ ਵਿੱਚ ਡਟ ਕੇ ਧਰਨਾ ਚਲਾਓ, ਪੰਦਰਾਂ ਵੀਹ ਹਜ਼ਾਰ ਜਾਣਾ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਦੋ ਤਿੰਨ ਮਹੀਨੇ ਧਰਨਾ ਚਲਾਓ ਬੰਦੀ ਸਿੰਘਾਂ ਲਈ। ਜੇ ਤੁਹਾਡੀ ਪਾਰਟੀ ਨਾ ਉੱਭਰੇ ਤਾਂ ਤੁਸੀਂ ਮੈਨੂੰ ਕਿਹੋ। ਕੱਲਾ ਕੱਲਾ ਬਿਆਨ ਦੇਣ ਤੇ ਕਰ, ਕੱਲਾ ਇੱਕ ਅੰਮ੍ਰਿਤਪਾਲ ਨੂੰ ਨਿੰਦਣ ਤੇ ਕਰ ਥੋੜ੍ਹਾ ਗੱਲ ਸਹਿਮਤ ਹੈ। ਅੰਮ੍ਰਿਤਪਾਲ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਉਹ ਜੇਲ੍ਹ ਦੇ ਵਿੱਚ ਬੈਠਾ। ਤੁਸੀਂ ਆਪਣੀ ਲਕੀਰ ਵੱਡੀ ਖਿੱਚਣ ਦੀ ਬਜਾਏ ਤੁਸੀਂ ਦੂਜੀ ਲਕੀਰ ਢਾਉਣਾ ਚਾਹੁੰਦੇ ਹੋ, ਇਹ ਨਹੀਂ ਢਾਊਗੀ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਇਹ ਨਹੀਂ ਢਾਊਗੀ। ਜੇਕਰ ਸੁਖਬੀਰ ਬਾਦਲ ਪ੍ਰਧਾਨ ਬਣਨਾ ਚਾਹੁੰਦਾ ਜਾਂ ਚੰਦੂ ਮਾਜਰਾ ਹੋਇਆ, ਆ ਬੀਬੀ ਜਗੀਰ ਕੌਰ ਤੀਜੇ ਦਿਨ ਆ ਜਾਂਦੀ ਹੈ ਚਿੱਟੀ ਚੁੰਨੀ ਲੈ ਕੇ, ਜਾਂ ਆਪਣਾ ਢੀਂਡਸਾ ਆ ਜਾਂਦਾ ਜਾਂ ਚੰਦੂ ਮਾਜਰਾ, ਉਹ ਉਹਦਾ ਯਾਰ ਮੈਨੂੰ ਤਾਂ ਇੰਨਾ ਬੋਰਿੰਗ ਗੱਲਾਂ ਲੱਗਦੀਆਂ ਇਹਨਾਂ ਦੀਆਂ। ਕੁਛ ਕਰਕੇ ਦਿਖਾਓ, ਕੱਲਾ ਮੀਡੀਆ ਦੇ ਵਿੱਚ ਮਾਈਕ ਫੜ ਕੇ ਬਿਆਨ ਦੇਣ ਤੱਕ ਹੀ ਸੀਮਿਤ ਰਹਿ ਗਏ ਤੁਸੀਂ, ਉਹਨੂੰ ਨਿੰਦਣ ਤੱਕ ਤੁਸੀਂ ਕੁਛ ਗਰਾਊਂਡ ਲੈਵਲ ਤੇ ਕਰਕੇ ਦਿਖਾਓ ਯਾਰ। ਮੈਨੂੰ ਗੁੱਸਾ ਤਾਂ ਇਸ ਚੀਜ਼ ਦਾ ਬਾਈ।
ਕਾਂਗਰਸ ਪੱਟਾਂ ਤੇ ਥਾਪੀਆਂ ਮਾਰ ਜੇ ਕਿ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਬਜ ਅਸੀਂ ਹੋਣਾ, ਰਾਜ ਸਾਡਾ।
ਚਲੋ ਕਾਂਗਰਸ ਤੇ ਆ ਜਾਓ, ਰਾਜਾ ਵੜਿੰਗ ਦੀ ਗੱਲ ਕਰ ਲਓ, ਹੋਰ ਜਿੰਨੇ ਵੀ ਇਹਨਾਂ ਦੇ ਵੱਡੇ ਵੱਡੇ ਹੋਰ ਨੇ, ਜਿੰਨੇ ਵੀ ਨੇ ਅਹੁਦੇਦਾਰ ਨੇ, ਅੱਜ ਰਾਜਾ ਵੜਿੰਗ ਪ੍ਰਧਾਨ ਆ ਉਹਦੀ ਗੱਲ ਕਰੋ, ਜਾਂ ਜਿੰਨੇ ਵੀ ਲੀਡਰ ਨੇ, ਮੈਂ ਇਹਨਾਂ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜੇ ਤੁਸੀਂ ਫੋਕੀਆਂ ਪੱਟਾਂ ਤੇ ਥਾਪੀਆਂ ਮਾਰਦੇ ਹੋ, ਇਹ ਪੰਜਾਬ ਦੇ ਲੋਕ ਵੀ ਸਮਝਣ ਇਹਨਾਂ ਦਾ ਯੋਗਦਾਨ ਕੀ ਹੈ, ਇਹਨਾਂ ਨੇ ਸੰਘਰਸ਼ ਕੀ ਕੀਤਾ, ਕੀ ਅੱਜ ਅੱਜ ਵਿਰੋਧੀ ਧਿਰ ਆਪਣਾ ਰੋਲ ਸਹੀ ਨਿਭਾ ਰਹੀ ਹੈ, ਮੈਨੂੰ ਜਵਾਬ ਦਿਓ। ਕੀ ਅੱਜ ਪੰਜਾਬ ਦੇ ਹੱਕਾਂ ਲਈ, ਕਿਸਾਨੀ ਲਈ, ਲੋਕਾਂ ਲਈ, ਜਾਂ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਸਿੱਖਾਂ ਦੀ ਵੋਟ ਆ, ਉਹਨਾਂ ਤੇ ਕੁਝ ਤੁਸੀਂ ਗੱਲਬਾਤ ਕਰ ਰਹੇ ਹੋ, ਉਹ ਨੁਮਾਇੰਦਗੀ ਕਰ ਰਹੇ ਹੋ? ਇਕੱਲੀਆਂ ਪੱਟਾਂ ਤੇ ਥਾਪੀਆਂ ਮਾਰਨਾ ਤਾਂ ਨਹੀਂ ਕੁਝ ਬਣਦਾ।
ਪੰਜਾਬ ਨੂੰ ਅੱਜ ਨਵੀਂ ਪਾਰਟੀ ਮਿਲੀ ਹੈ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ। ਵੱਡਾ ਇਕੱਠ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੋਇਆ। Bhaana Sidhu ਸਾਡੇ ਨਾਲ ਨੇ, Bhaana Sidhu ਪਹੁੰਚੇ ਨੇ। ਭਾਨਾ, ਸਭ ਤੋਂ ਪਹਿਲਾਂ ਸਵਾਗਤ ਆ rmb television.
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਜੀ।
ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ, ਸ਼ਮੂਲੀਅਤ ਨੂੰ, ਕੌਮ ਦੀ ਪੰਥ ਦੀ ਸ਼ਮੂਲੀਅਤ ਕਿਵੇਂ ਦੇਖਦੇ ਹੋ?
ਦੇਖ ਜਾਂ ਤੁਸੀਂ, ਮੈਂ ਤੁਹਾਨੂੰ ਗੱਲ ਦੱਸਦਾ, ਆਪਾਂ ਨੂੰ ਨਾ ਸਾਰਿਆਂ ਨੂੰ ਇਹ ਚੀਜ਼ ਨਹੀਂ ਹੈਗੀ ਵੀ ਤੁਸੀਂ ਮੇਰੀ ਗੱਲ ਮੰਨੋ ਜਾਂ ਤੁਸੀਂ ਮੇਰੇ ਨੂੰ ਸੋਚੋ। ਮੈਂ ਆਪਣੀ ਗੱਲ ਕਰਦਾ ਵੀ ਮੈਂ ਇੱਥੇ ਕਿਉਂ ਆਇਆ। ਮਕਸਦ ਇਹ ਆ ਵੀ ਦੇਖੋ, ਆਪਾਂ ਇੱਕ ਚੀਜ਼ ਨੂੰ ਸੋਚੋ ਸਮਝੋ, ਅੱਜ ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਨੇਗੀਆਂ ਜਾਂ ਅੱਜ ਜਿਹੜੀ ਸੱਤਾ ਦੇ ਵਿੱਚ ਆ ਜਾਂ ਵਿਰੋਧੀ ਧਿਰ ਦੇ ਵਿੱਚ, ਉਹਨਾਂ ਦੇ ਸਾਰਿਆਂ ਦੀ ਆਪਾਂ ਗੱਲ ਕਰਦੇ ਹਾਂ। ਮੈਨੂੰ ਇਮਾਨਦਾਰੀ ਨਾਲ ਇੱਕ ਗੱਲ ਦੱਸੋ, ਜਿਸ ਤਰ੍ਹਾਂ ਉਹਨਾਂ ਲੀਡਰਾਂ ਨੇ ਰੋਲ ਆਪਣੇ ਅਦਾ ਕਰਨੇ ਚਾਹੀਦੇ ਨੇ, ਉਹਨਾਂ ਨੇ ਕੀਤੇ ਨੇਗੇ? ਜੇ ਉਹਨਾਂ ਨੇ ਕੀਤੇ ਹੁੰਦੇ ਤਾਂ ਅੱਜ ਕਿਸੇ ਵੀ ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਾ ਲੱਗਦਾ। ਅੱਜ ਡੱਲੇਵਾਲ ਸਾਹਿਬ ਪੰਜਾਹ ਦਿਨਾਂ ਦੇ ਮਰਨ ਵਰਤ ਉੱਪਰ ਨਾ ਬੈਠਦੇ ਜੇ ਉਹਨਾਂ ਨੇ ਆਪਣੇ ਰੋਲ ਅਦਾ ਕੀਤੇ ਹੁੰਦੇ। ਦੇਖੋ, ਅੱਜ ਜੇ ਜਿੰਨੇ ਇੱਕ ਸੌ ਸਤਾਰਾਂ ਐਮ ਐਲ ਏ ਨੇਗੇ, ਵਿੱਚ ਹੀ ਤਾਂ ਦੂਸਰੀਆਂ ਪਾਰਟੀਆਂ ਦੀ ਗੱਲ ਕਰੀਏ, ਵਿੱਚ ਹੀ ਇਹਦੇ ਮੌਜੂਦਾ ਪਾਰਟੀ ਦੀ ਗੱਲ ਕਰੀਏ, ਹਨਾ, ਇਹਨਾਂ ਨੇ ਕੋਈ ਵਿਧਾਨ ਸਭਾ ਦੇ ਵਿੱਚ ਕੋਈ ਚੰਗਾ ਮਤਾ ਲੈ ਕੇ ਆਂਦਾ ਹੋਵੇ? ਜੋ ਅੱਜ ਪੰਜਾਬ ਦੇ ਵਿੱਚ ਤੁਸੀਂ ਆਪਾਂ ਗੱਲ ਕਰਦੇ ਹਾਂ ਘੱਟ ਗਿਣਤੀਆਂ ਦੀ, ਹਨਾ, ਸਿੱਖਾਂ ਦੀ ਗੱਲ ਕਰਦੇ ਹਾਂ, ਜੋ ਦੇਖੋ ਮੈਂ ਕਿਸੇ ਧਰਮ ਮੈਂ ਕੋਈ ਧਰਮਿਕ ਕੱਟੜਪੰਥੀ ਨਹੀਂ ਬੰਦਾ ਹੈਗਾ, ਪਰ ਇੱਕ ਚੀਜ਼ ਮੈਨੂੰ ਪਤਾ ਕਿ ਘੱਟ ਗਿਣਤੀਆਂ ਨਾਲ ਹਮੇਸ਼ਾ ਜਦੋਂ ਆਪਾਂ ਮੁਗਲਾਂ ਤੋਂ ਗੱਲ ਕਰੀਏ ਜਾਂ ਅੰਗਰੇਜ਼ਾਂ ਦੀ ਗੱਲ ਕਰੀਏ ਤਾਂ ਘੱਟ ਗਿਣਤੀ ਨਾਲ ਧੱਕਾ ਹੁੰਦਾ ਹੀ ਆ, ਠੀਕ ਹੈ ਨਾ ਗੱਲ। ਜਿਹੜੀਆਂ ਹਕੂਮਤਾਂ ਨੇ ਉਹਨਾਂ ਘੱਟ ਗਿਣਤੀ ਨਾਲ ਧੱਕਾ ਕੀਤਾ ਹੀ ਆ। ਆ ਪਿਛਲੇ ਦਿਨਾਂ ਦੀ ਆਪਣੇ ਏਅਰਪੋਰਟ ਦੀ ਗੱਲ ਕਰ ਲਓ ਜਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਕੀ ਕੋਈ ਜਿਹੜਾ ਪੰਜਾਬ ਦੇ ਵਿੱਚ ਆ ਪਿਛਲੇ ਦਿਨਾਂ ਵਿੱਚ ਐਨਕਾਊਂਟਰ ਹੋਇਆ, ਠੀਕ ਹੈ ਨਾ ਗੱਲ, ਐਨਕਾਊਂਟਰ ਕੀਤਾ ਗਿਆ, ਦੋ ਮੁੰਡੇ ਮਾਰੇ ਗਏ, ਹਨਾ, ਤੇ ਜਾਂ ਅੱਜ ਆਪਣੇ ਅੱਠ ਦਸ ਪਿੰਡ ਅੱਠ ਦਸ ਹੈ ਉਹ ਅੱਠ ਦਸ ਜਿਹੜੇ ਘਰ ਹੀ ਫੂਕਤੇ, ਕੀ ਜਿਹੜਾ ਇਹਨਾਂ ਦੇ ਵਿੱਚ ਮੈਨੂੰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਕੀ ਲੀਡਰ ਇਹਨਾਂ ਦੇ ਉੱਪਰ ਕੋਈ ਪਹਿਰਾ ਦਿੰਦੇ ਨੇਗੇ?
ਦਾਨ ਸਿੰਘ ਵਾਲਾ।
ਮੇਰਾ ਇਸ ਮੇਰਾ ਮੇਰਾ ਮੈਂ ਇਸ ਕਰਕੇ ਆਇਆ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ, ਜਿਨ੍ਹਾਂ ਕੋਲੇ ਪਾਵਰਾਂ ਨੇਗੀਆਂ, ਉਹ ਲੋਕਾਂ ਦਾ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ। ਉਹ ਲੋਕਾਂ ਦੇ ਬਸ ਸਿਰਫ ਔਰ ਸਿਰਫ ਵੋਟਾਂ ਲੈ ਲਈਆਂ, ਆਪਣੇ ਜੇਬਾਂ ਭਰਨਾ, ਆਪਣਾ ਪੈਸਾ ਇਕੱਠਾ ਕਰਨਾ, ਇੱਥੇ ਕਿਤੇ ਤੱਕ ਗੱਲਬਾਤ ਆ। ਜਿਹੜੀਆਂ ਇਹਨਾਂ ਨੇ ਆਪਾਂ ਜਿਹੜੀ ਆ ਪਿੱਛੇ ਜੇ ਪੰਜਾਬ ਦੇ ਵਿੱਚ ਪਾਰਟੀ ਆਈ, ਜਿਹੜੇ ਇਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ, ਫਰਜ਼ ਕਰੋ ਜਿਹੜੀ ਕਿ ਮੈਂ ਤੁਹਾਨੂੰ ਘੱਟ ਗਿਣਤੀ ਦੀ ਗੱਲ ਕਰੀ ਆ, ਫਰਜ਼ ਕਰ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਮੈਂ, ਬੰਦੀ ਸਿੰਘਾਂ ਦੇ ਆਪਣਾ ਸਰਦਾਰ ਭਗਵੰਤ ਮਾਨ ਸਿੰਘ ਮੁੱਖ ਮੰਤਰੀ ਸਾਹਿਬ ਬੋਲਦੇ ਹੁੰਦੇ, ਅੱਜ ਮੈਂ ਚਲੋ ਵਧੀਆ ਰਿਸਪੈਕਟ ਨਾਲ ਗੱਲ ਕਰਦਾ ਹਨਾ, ਵੀ ਅੱਜ ਉਹ ਕਿਉਂ ਨਹੀਂ ਉਸ ਮੁੱਦੇ ਮੁੱਦੇ ਤੇ ਬੋਲ ਰਹੇ? ਆਪਣਾ ਦੇਖੋ ਹੋਰ ਆਪਣੇ ਦੇਸ਼ ਦੇ ਵਿੱਚ ਕਿੰਨੇ ਜਿਹੜੇ ਕਿ ਹੋਰ ਜਿਹੜੇ ਵੱਖ-ਵੱਖ ਧਰਾਵਾਂ ਦੇ ਬੰਦੇ ਅੰਡਰ ਸੀਗੇ ਅੰਦਰ ਸੀਗੇ, ਉਹ ਉਹ ਸਾਰੇ ਛੁੱਟ ਕੇ ਆ ਗਏ। ਅੱਜ ਉਹ ਕਿਉਂ ਨਹੀਂ ਉਸ ਪ੍ਰਕਾਰ ਦੀ ਗੱਲ ਕਰ ਰਹੇ? ਮੇਰੇ ਤਾਂ ਇਸ ਇਹ ਸਵਾਲ ਨੇਗੇ। ਦੇਖੋ, ਮੈਂ ਤਾਂ ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਘੱਟੋ ਘੱਟ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਤਾਂ ਹੋਵੇ। ਹੁਣ ਪੰਜਾਬ ਦੀ ਵਿਧਾਨ ਸਭਾ ਕੀ ਆ ਪੰਜਾਬ ਕੋਲੇ? ਜੇਕਰ ਪੰਜਾਬ ਦੀ ਪੰਜਾਬ ਕੋਲੇ ਵਿਧਾਨ ਸਭਾ ਹੋਊ ਤਾਂ ਬਹੁਤ ਸਾਰੇ ਅਜਿਹੇ ਮਤੇ ਨੇਗੇ, ਬਹੁਤ ਸਾਰੇ ਇਹੋ ਜਿਹੇ ਬਿੱਲ ਨੇਗੇ ਜਿਹੜੇ ਵਿਧਾਨ ਸਭਾ ਦੇ ਵਿੱਚ ਪਾਸ ਹੋ ਕੇ ਪੰਜਾਬ ਸੁਰੱਖਿਅਤ ਰਹਿ ਸਕਦਾ। ਅੱਜ ਜਿਹੜੇ ਆ ਕਿ ਉਹ ਜਿਹੜੇ ਫਰਮਾਨ ਨੇਗੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੱਸਦਾ ਵੀ ਜਿਵੇਂ ਡੱਲੇਵਾਲ ਸਾਹਿਬ ਲਈ ਕੋਈ ਕਿਸਾਨੀ ਦਾ ਤਕੜਾ ਮਤਾ ਲੈ ਕੇ ਆਉਣ, ਕੀ ਸੈਂਟਰ ਗਵਰਨਮੈਂਟ ਨੂੰ ਭਾਜੜਾਂ ਨਹੀਂ ਪੈਣਗੀਆਂ? ਇਹ ਮੈਨੂੰ ਇਹ ਲੱਗਦਾ ਵੀ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਹੀ ਨਹੀਂ ਹੈਗੀ।
ਉਹਦੇ ਉਹਦੇ ਉੱਪਰ ਵੀ ਕਾਬਜ਼ ਸੈਂਟਰ ਹੈ, ਜੋ ਕੁਝ ਕਹਿੰਦੇ ਨੇ ਉਹੀ ਜਿਹੜੇ ਫੈਸਲੇ ਹੁੰਦੇ ਨੇਗੇ। ਅੱਜ ਇਹ ਇਸ ਕਰਕੇ ਮੈਂ ਚਾਹਣਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਚਲਾਉਣ ਵਾਲੀ ਵਿਧਾਨ ਸਭਾ, ਇਦੋਂ ਬਾਅਦ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰਨ ਵਾਲੇ ਲੀਡਰ ਆਉਣ। ਜਿਹੜਾ ਭਾਰਤ ਦੇਸ਼ ਹੈ, ਇਹ ਅਲੱਗ-ਅਲੱਗ ਬੋਲੀਆਂ ਦਾ ਤੇ ਅਲੱਗ-ਅਲੱਗ ਸੂਬਿਆਂ ਦਾ ਇੱਕ ਬਣਿਆ ਹੋਇਆ ਸੰਗਠਨ ਬਣਿਆ ਹੋਇਆ, ਠੀਕ ਹੈ ਨਾ ਗੱਲ। ਭਾਰਤ ਦੀ ਗੱਲ ਕਰੀਏ, ਇੱਥੇ ਅਲੱਗ-ਅਲੱਗ ਜਿਹੜੇ ਕਿ ਹਰ ਇੱਕ ਮਜ਼ਹਬ ਦੇ ਲੋਕ, ਹਰ ਇੱਕ ਵੱਖਰਾ ਲੋਕਾਂ ਦਾ ਖਾਣਾ ਪੀਣਾ ਸਾਰਾ ਕੁਝ ਵੱਖਰਾ ਹੈ। ਪਰ ਜਿਹੜੀ ਹਕੂਮਤ ਹੈ ਸਮੇਂ ਦੀ ਸੈਂਟਰ ਦੀ, ਉਹ ਕਹਿੰਦੀ ਹੈ ਵੀ ਅਸੀਂ ਅਸੀਂ ਆਪਣੇ ਤਰੀਕੇ ਨਾਲ ਦੇਸ਼ ਨੂੰ ਚਲਾਈਏ, ਜਿਵੇਂ ਅਸੀਂ ਚਲਾਉਣਾ ਉਵੇਂ ਜਿਵੇਂ ਉਵੇਂ ਜਿਵੇਂ ਚੱਲੇ। ਅਸੀਂ ਇਹਨਾਂ ਦੀ ਬੋਲੀ ਵੀ ਖਤਮ ਕਰੀਏ, ਇਤਿਹਾਸ ਵੀ ਖਤਮ ਕਰੀਏ, ਅਸੀਂ ਸਿਰਫ ਔਰ ਸਿਰਫ ਇੱਕ ਚੀਜ਼ ਨੂੰ ਰੰਗਤ ਦਈਏ। ਦੇਖੋ, ਹਿੰਦੂ ਧਰਮ ਦਾ ਮੈਂ ਬਹੁਤ ਸਤਿਕਾਰ ਕਰਦਾ, ਪ੍ਰਮਾਤਮਾ ਨੇ ਸਾਰੇ ਇੱਕ ਬਣਾਏ ਹੋਏ ਬੰਦੇ ਆ। ਜਿਸ ਤਰ੍ਹਾਂ ਮੁਗਲਾਂ ਦੀ ਰਾਜਨੀਤੀ ਸੀ ਜਾਂ ਅੰਗਰੇਜ਼ਾਂ ਦੀ ਰਾਜਨੀਤੀ ਸੀ, ਉਸ ਪ੍ਰਕਾਰ ਦੀ ਜਿਹੜੀ ਰਾਜਨੀਤੀ ਇਹ ਸੈਂਟਰ ਗਵਰਨਮੈਂਟ ਕਰਦੀ ਆ, ਇੱਕ ਧਰਮ ਨੂੰ ਬੜਾਵਾ ਦੇ ਕੇ ਜਾਂ ਇੱਕ ਤੋਂ ਸਿਆਸਤ ਕਰ ਰਹੀ ਆ। ਅੱਜ ਸਾਡੇ ਪਿੰਡਾਂ ਦੇ ਵਿੱਚ ਇੱਕ ਚੀਜ਼ ਤੁਸੀਂ ਦੇਖ ਲਓ, ਮੈਂ ਸਾਡੇ ਪਿੰਡਾਂ ਦੇ ਵਿੱਚ ਅਨੇਕਾਂ ਸਾਡੇ ਮੇਰੇ ਸਾਰੇ ਭਰਾ, ਸਾਰੇ ਹਿੰਦੂ ਭਰਾ ਨੇਗੇ, ਪਿੰਡਾਂ ਦੇ ਵਿੱਚ ਕੋਈ ਕਲੇਸ਼ ਨਹੀਂ ਹੈਗਾ, ਕੋਈ ਲੜਾਈ ਨਹੀਂ ਹੈਗੀ। ਮੈਂ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਸ਼੍ਰੀ ਮਹੰਤ ਕੋਲੇ ਬੈਠਾ, ਜੋ ਕਿ ਪੂਰਾ ਏਸ਼ੀਆ ਦਾ, ਠੀਕ ਆ, ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰਦਾ, ਤੇ ਉਹਦੇ ਕੋਲੇ ਮੈਂ ਬੈਠਾ। ਉਹਨਾਂ ਨੇ ਉਹ ਉਹ ਸਵੇਰੇ ਦੋ ਵਜੇ ਉੱਠ ਕੇ ਆਪਣੇ ਪਾਠ ਪੂਜਾ ਕਰਦੇ ਨੇ, ਬਹੁਤ ਆਪਣਾ ਜਿਹੜਾ ਐਡਾ ਵੱਡਾ ਜਿਹਨੂੰ ਐਡੇ ਵੱਡੇ ਸਥਾਨ ਮਿਲਿਆ ਹੋਵੇ। ਉਹਨੇ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਮੇਰਾ you UP ਦੇ ਵਿੱਚ ਮੇਰੇ ਅਲੱਗ-ਅਲੱਗ ਕਹਿੰਦਾ ਡੇਰੇ ਨੇਗੇ, ਕਹਿੰਦਾ ਕਦੇ ਵੀ ਐਡੀ ਕੱਟੜਪੰਥ ਨਹੀਂ ਦੇਖੀ ਜਿੰਨੇ ਕਹਿੰਦਾ ਮੋਦੀ ਨੇ ਲਿਆ ਕੇ ਖੜੀ ਕਰਤੀ। ਕਹਿੰਦਾ ਮੇਰੇ ਕਈ ਡੇਰੇ ਨੇ ਕਹਿੰਦਾ ਜਿਹੜੇ ਮੁਸਲਮਾਨ ਭਰਾਵਾਂ ਨੇ ਬਚਾਏ ਨੇ, ਕਈ ਡੇਰੇ ਮੇਰੇ ਮੁਸਲਮਾਨ ਭਰਾਵਾਂ ਨੇ ਬਚਾਏ ਨੇਗੇ, ਕਹਿੰਦਾ ਇਹਨਾਂ ਨੇ ਇਹੋ ਜਿਹਾ ਕੁਝ ਮੋਦੀ ਨੇ ਲਿਆ ਕੇ ਖੜਾ ਕਰਤਾ। ਹੁਣ ਇਸ ਚੀਜ਼ ਦੇ ਵਿੱਚ ਜਿਹੜਾ ਪੰਜਾਬ ਪਿਛ ਰਿਹਾ, ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੀ ਗੱਲ ਕਰਨ ਨੂੰ ਪੰਜਾਬ ਦੇ ਸਰਕਾਰਾਂ ਸੈਂਟਰ ਤੇ ਤਿਆਰ ਨਹੀਂ ਹੈਗਾ। ਆ ਸੱਚ ਪੰਜਾਬ ਦੇ ਜਿਹੜੇ ਨੁਮਾਇੰਦੇ ਨੇ, ਇੱਕ ਤੈਨੂੰ ਮੈਂ ਛੋਟੀ ਜਿਹੀ ਉਦਾਹਰਨ ਹੋਰ ਦੇ ਕੇ ਦੱਸਦਾ, ਤੁਸੀਂ ਮੈਂ ਤੁਹਾਨੂੰ ਖੁੱਲ੍ਹ ਕੇ ਮੁੱਦੇ ਦੀ ਗੱਲ ਕਰਦਾ, ਤੂੰ ਇੱਕ ਚੀਜ਼ ਨੂੰ ਸਮਝ। ਕਹਿੰਦੇ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਉੱਠਦੀ ਆ, ਮੈਂ ਤੈਨੂੰ ਲੈ ਮੈਂ ਆਪਣਾ ਮੁੱਦਾ ਆਪ ਵੀ ਉਠਾਉਣਾ। ਕੀ ਮੈਨੂੰ ਇੱਕ ਗੱਲ, ਮੈਂ ਕਿਸੇ ਦਾ ਸਵਾਲ ਪੁੱਛਣਾ ਚਾਹੁੰਦਾ। ਮੈਂ ਪਿੱਛੇ ਜੀ ਉਸ ਚੀਜ਼ ਦਾ ਮੈਂ ਦੇਖੋ ਉਸ ਚੀਜ਼ ਦੀ ਮੈਂ ਬਹੁਤ ਸਰਾਹਨਾ ਕਰਦਾ, ਜਿਹੜਾ ਰਾਜਸਥਾਨ ਦਾ ਮੁੱਖ ਮੰਤਰੀ ਪਿੱਛੇ ਕਾਂਗਰਸ ਦਾ, ਉਹਨੇ ਇੱਕ ਗੱਲ ਕਹੀ, ਬੜੀ ਡਿਟੇਲ ਦੇ ਵਿੱਚ ਗੱਲ ਕਹੀ, ਕਹਿੰਦਾ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਹੀ ਕਿਉਂ ਉੱਠਦੀ ਹੈ? ਕਹਿੰਦਾ ਜੇ ਇੱਕ ਪਾਸੇ ਤੁਸੀਂ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਤਾਂ ਖਾਲਿਸਤਾਨ ਦੀ ਗੱਲ ਉੱਠਦੀ ਹੈ। ਕੀ ਕੋਈ ਪੰਜਾਬ ਦਾ ਨੁਮਾਇੰਦਾ ਜਾਂ ਪੰਜਾਬ ਦਾ ਮੁੱਖ ਮੰਤਰੀ ਇਸ ਪ੍ਰਕਾਰ ਦੀ ਸਟੇਟਮੈਂਟ ਦੇਣ ਦੀ, ਇਸ ਪ੍ਰਕਾਰ ਦੀ ਕੋਈ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਗੱਲ ਕਰਨ ਨੂੰ ਤਿਆਰ ਆ? ਤੁਸੀਂ ਇੱਕ ਪਾਸੇ ਇਸ ਤਰ੍ਹਾਂ ਦੀ ਗੱਲ ਕਰਦੇ ਹੋ, ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਨੂੰ ਐ ਨਾ ਗੱਲ ਕਰੋ, ਤਾਂ ਫਿਰ ਇਹਨਾਂ ਉੱਪਰ ਯੂਏਪੀ ਯੂਏਪੀ ਯੂਏਪੀਏ ਲਗਾ ਦਿੱਤਾ ਜਾਂਦਾ, ਪਹਿਲਾਂ ਐਨਐਸਏ ਲਗਾ ਦਿੱਤਾ ਗਿਆ, ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਦੇ ਬੰਦੇ ਅੰਦਰ ਨੇਗੇ। ਕੀ ਇਹ ਜਿਹੜੀ ਗੱਲ ਕਰਨ ਨੂੰ ਤਿਆਰ ਆ? ਇਸ ਪ੍ਰਕਾਰ ਦੀ ਜਿਹੜੀ ਰਾਜਨੀਤੀ ਹੋਣੀ ਚਾਹੀਦੀ ਆ। ਰਾਜਨੀਤੀ ਇਹ ਨਹੀਂ ਵੀ ਬਸ ਸਿਰਫ ਔਰ ਸਿਰਫ ਵੀ ਸੈਂਟਰ ਕੁਰਸੀ ਡੇਗ ਦੂ। ਦੇਖੋ ਡੇਗ ਦੂਗੀ, ਪੰਜਾਬ ਦੇ ਲੋਕ ਬੜੇ ਬੜੇ ਚੰਗੇ ਲੋਕ ਨੇਗੇ, ਜੇਕਰ ਤੁਹਾਡੀ ਇੱਕ ਵਾਰੀ ਸਰਕਾਰ ਡਿੱਗੂ ਤਾਂ ਪੰਜਾਬ ਦੇ ਲੋਕ ਦੁਬਾਰਾ ਵੀ ਬਿਠਾਉਣਗੇ। ਸਿਰਫ ਔਰ ਸਿਰਫ ਇਸ ਕਰਕੇ ਪੰਜਾਬ ਨੂੰ ਚੱਕੀ ਦੇ ਵਿੱਚ ਪੀਸੀ ਜਾਂਦੇ ਨੇ ਵੀ ਜੇ ਅਸੀਂ ਆਪਣੇ ਫੈਸਲੇ ਦ੍ਰਿੜਤਾ ਦੇ ਨਾਲ ਲਏ ਤਾਂ ਸਾਨੂੰ ਸੈਂਟਰ ਗਵਰਨਮੈਂਟ ਸਾਰੀ ਸਰਕਾਰ ਡਿੱਗ ਦੂ। ਮੁੱਦਾ ਅਸਲ ਦੇ ਵਿੱਚ ਆਹ ਹੈ, ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰਨ ਵਾਲੇ ਹੋਣੇ ਚਾਹੀਦੇ ਨੇ, ਫੈਡਰਲ ਢਾਂਚਾ ਮਜ਼ਬੂਤ ਮਜ਼ਬੂਤ ਹੋਣਾ ਚਾਹੀਦਾ। ਜਿਵੇਂ ਕਿ ਮੈਂ ਪਿੱਛੇ ਆਸਟ੍ਰੇਲੀਆ ਦੇ ਵਿੱਚ ਗਿਆ ਸੀਗਾ, ਉਹਨਾਂ ਸਾਰੇ ਸੂਬਿਆਂ ਕੋਲੇ ਆਪਣੇ ਤਕੜੇ ਵਧੀਆ ਅਧਿਕਾਰ ਨੇਗੇ, ਜਿਹੜੇ ਕਿ ਇਹ ਅਧਿਕਾਰ ਖੋਹ ਕੇ ਸਾਰਿਆਂ ਨੂੰ ਮਲੀਆਮੇਟ ਕੀਤਾ ਜਾ ਰਿਹਾ ਹੈ। ਇੱਕ ਪਾਸੇ ਤਾਂ ਅਸੀਂ ਜਿਹੜੇ ਝੂਠੇ ਸਟੇਟਮੈਂਟਾਂ ਦਿੰਦੇ ਹਾਂ ਕਿ ਪੰਜਾਬ ਨੇ ਨੱਬੇ ਨੱਬੇ ਜਿਹੜੇ ਉੱਥੇ ਇਕੱਲੇ ਸਿਰਫ ਮੀਡੀਆ ਦੇ ਵਿੱਚ ਤੁਸੀਂ ਬਿਆਨ ਦਿੰਦੇ ਹੋ, ਇਹ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਪੰਜਾਬ ਆਜ਼ਾਦੀ ਦੇ ਵਿੱਚ ਨੱਬੇ ਪਰਸੈਂਟ ਯੋਗਦਾਨ ਪਾਇਆ। ਜਿਹੜਾ ਉਹ ਯੋਗਦਾਨ ਪਾਇਆ ਇਕੱਲਾ ਉੱਥੇ ਤੱਕ ਸੀਮਤ, ਤੁਸੀਂ ਉਹ ਡਟ ਕੇ ਉਹਨਾਂ ਸਾਹਮਣੇ ਕਿਉਂ ਨਹੀਂ ਗੱਲ ਕਰਦੇ ਵੀ ਸਾਡਾ ਜਿਹੜਾ ਯੋਗਦਾਨ ਪਾਇਆ ਤੁਸੀਂ ਇਹਨੂੰ ਕਿਉਂ ਮਲੀਆਮੇਟ ਕਰ ਰਹੇ ਹੋ? ਤੁਸੀਂ ਅੱਜ ਕਿਉਂ ਪੰਜਾਬ ਦੇ ਨਾਲ ਇਹ ਜਿਹੜੇ ਗੱਲਾਂ ਹਰ ਇੱਕ ਪ੍ਰਕਾਰ? ਤੁਸੀਂ ਇੱਕ ਮਿੰਟ ਦੇਖੋ, ਪਿੱਛੇ ਜਿਹੜਾ ਇੱਕ ਬਿਆਨ ਆਇਆ ਆਪਣੇ ਸਾਡੇ ਰਾਸ਼ਟਰਪਤੀ ਦਾ ਬਿਆਨ ਆਇਆ, ਰਾਸ਼ਟਰਪਤੀ ਦਾ ਕੀ ਬਿਆਨ ਹੈ? ਕਹਿੰਦੇ ਮੇਰੇ ਕੋਲੇ ਕਿਸਾਨਾਂ ਨੂੰ ਮਿਲਣ ਦਾ ਸਮਾਂ ਨਹੀਂ। ਮੈਂ ਇਸ ਚੀਜ਼ ਤੇ ਵੀ ਮੈਂ ਸਹਿਮਤ ਹਾਂ ਕਿ ਕਈ ਮਸਲੇ ਹੁੰਦੇ ਨੇ ਕਿ ਸੈਂਟਰ ਗਵਰਨਮੈਂਟ ਹੱਲ ਕਰਨ ਨੂੰ ਤਿਆਰ ਨਹੀਂ, ਵੀ ਹੱਲ ਹੋਣੇ ਨਹੀਂ ਹੁੰਦੇ, ਆਪਾਂ ਇਸ ਨੂੰ ਮੰਨਦੇ ਹਾਂ। ਪਰ ਕੀ ਮੈਂ ਗੱਲ ਕਹਿਣਾ ਚਾਹੁੰਦਾ ਵੀ ਦੇਸ਼ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਆ ਕੇ ਘੰਟਾ ਦੋ ਘੰਟੇ ਕਿਸਾਨਾਂ ਨਾਲ ਮੀਟਿੰਗ ਕਰਕੇ ਉਹਨਾਂ ਕੋਲੇ ਵੱਖ-ਵੱਖ ਸਮਾਂ ਕੱਢ ਕੇ ਕੀ ਮਸਲੇ ਹੱਲ ਨਹੀਂ ਕਰ ਸਕਦਾ? ਮੁੱਖ ਮੰਤਰੀ ਛੱਡੋ, ਪ੍ਰਧਾਨ ਮੰਤਰੀ ਛੱਡੋ, ਆਪਣਾ ਆਪਣਾ ਸਾਡੇ ਵਾਲਾ ਪੰਜਾਬ ਦਾ ਮੁੱਖ ਮੰਤਰੀ ਛੱਡੋ, ਇਹ ਤਾਂ ਐਮਐਲਏ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਸਮਝੋ ਤੁਸੀਂ ਇਸ ਗੱਲ ਨੂੰ, ਮੈਂ ਕਿਉਂ ਇਸ ਗੱਲ ਦੀ ਗੱਲ ਕਰ ਰਿਹਾ, ਮੈਂ ਕਿਉਂ ਖਾਲਸਾ ਰਾਜ ਦੀ ਉਸ ਦੀ ਗੱਲ ਕਰਦਾ। ਮਹਾਰਾਜਾ ਰਣਜੀਤ ਸਿੰਘ ਦਾ ਕਿੱਡਾ ਵੱਡਾ ਰਾਜ ਸੀਗਾ, ਉਸ ਰਾਜ ਦੇ ਵਿੱਚ ਨਾ ਜੇਲ੍ਹ ਸੀ ਤੇ ਹਰ ਇੱਕ ਹਰ ਇੱਕ ਆਪਣੇ ਦੁਖੀ ਦੀਨ ਦੁਰਦ ਦੀਨਦਾਰ ਜਿਹੜੇ ਦੁਖੀ ਲੋਕ ਸੀ ਉਹਨਾਂ ਨੂੰ ਜਾ ਕੇ ਮਿਲਦਾ ਤੇ ਮਸਲੇ ਹੱਲ ਕਰਦਾ। ਉਹ ਤਾਂ ਐਡਾ ਵੱਡਾ ਇਤਿਹਾਸ ਬਣਿਆ। ਕੱਲਾ ਤੁਸੀਂ ਇਹ ਪੱਲਾ ਝਾੜ ਦੇਣਾ, ਅੱਜ ਕੋਈ ਟੀਚਰ ਨੇਗੇ, ਫਰਜ਼ ਕਰੋ ਤੁਸੀਂ ਟੀਚਰਾਂ ਦਾ ਕੋਈ ਮਸਲਾ ਹੱਲ ਨਹੀਂ ਕਰ ਸਕਦੇ, ਚਲੋ ਠੀਕ ਹੈ ਤੁਹਾਡੇ ਕੋਲੇ ਪੈਸਾ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਉਹਨਾਂ ਦੇ ਧਰਨੇ ਦੇ ਵਿੱਚ ਆ ਕੇ ਦੱਸੋ ਵੀ ਆਪਣਾ ਇੰਨਾ ਕੁ ਬਜਟ ਹੈ, ਆਪਾਂ ਤੁਹਾਨੂੰ ਉਹਨਾਂ ਮੁੱਖ ਮੰਤਰੀ ਆ ਕੇ ਘੱਟੋ ਘੱਟ ਮੁੱਖ ਮੰਤਰੀ ਲੈਵਲ ਦਾ ਬੰਦਾ ਇੱਕ ਗੱਲ ਦੱਸੇ ਵੀ ਸਾਡੇ ਕੋਲੇ ਆਪਣੇ ਕੋਲੇ ਇੰਨਾ ਬਜਟ ਹੈ, ਤੁਹਾਨੂੰ ਤਨਖਾਹ ਦੇਣ ਨੂੰ ਸਾਡੇ ਕੋਲੇ ਪੈਸਾ ਨਹੀਂ ਹੈਗਾ, ਇਸ ਕਰਕੇ ਤੁਹਾਨੂੰ ਤਾਂ ਨਹੀਂ ਨੌਕਰੀ ਤੇ ਰੱਖ ਰਹੇ। ਇਸ ਤਰ੍ਹਾਂ ਦੀ ਸਟੇਟਮੈਂਟ ਮੁੱਖ ਮੰਤਰੀ ਜਾਂ ਚੰਗੀਆਂ ਦੇਣ, ਕੱਲਾ ਉਹਨਾਂ ਨੂੰ ਬਿਠਾ ਕੇ ਧਰਨਾ ਤੇ ਕੁੱਟੀ ਜਾਂਦੇ ਨੇਗੇ। ਇਸ ਤਰ੍ਹਾਂ ਦੀ ਮੈਂ ਕਹਿਣਾ ਇਸ ਤਰ੍ਹਾਂ ਦੀ ਰਾਜਨੀਤੀ ਹੋਣੀ ਚਾਹੀਦੀ ਆ ਜਿਸ ਪ੍ਰਕਾਰ ਦੀ ਰਾਜਨੀਤੀ ਲੋਕਾਂ ਨੂੰ ਸਮਰਪਿਤ ਸੀਗੀ। ਤੁਸੀਂ ਲੋਕਾਂ ਨੂੰ ਕੁੱਟਣ ਦੀ ਬਜਾਏ ਲੋਕਾਂ ਨੂੰ ਸਮਾਂ ਕੱਢ ਕੇ ਸਮਝਾਓ। ਜੇਕਰ ਤੁਹਾਡੇ ਕੋਲੇ ਪੈਸਾ ਨਹੀਂ ਹੈਗਾ, ਤੁਹਾਡੇ ਕੋਲੇ ਹਾਲਾਤ ਕਈ ਮਾੜੇ ਨੇਗੇ, ਜਾਂ ਤੁਸੀਂ ਮਸਲੇ ਹੱਲ ਨਹੀਂ ਕਰ ਸਕਦੇ, ਸਿਰਫ ਔਰ ਸਿਰਫ ਤੁਸੀਂ ਆਪਣਾ ਜਿਹੜਾ ਪੈਸਾ ਆਪਣਾ ਇਕੱਲਾ ਉਹ ਜਿਹੜਾ ਕੋਈ ਪੰਜਾਬ ਦਾ ਹੁਣ ਸਾਡਾ ਪੈਸਾ, ਸਾਡਾ ਟੈਕਸ ਦਾ ਪੈਸਾ ਇਕੱਲਾ ਪ੍ਰਮੋਸ਼ਨਾਂ ਉੱਪਰ ਖਤਮ ਨਾ ਨਾ ਕਰੋ, ਇਕੱਲਾ ਬੇਕਾਰ ਚੀਜ਼ਾਂ ਉੱਪਰ ਪੈਸਾ ਖਤਮ ਨਾ ਨਾ ਕਰੋ, ਇਕੱਲਾ ਮੀਡੀਆ ਉੱਪਰ ਤੁਸੀਂ ਲਾ ਕੇ ਆਪਣਾ ਕਿਵੇਂ ਕਰਕੇ ਉਸ ਉੱਪਰ ਪੈਸਾ ਖਰਚ ਨਾ ਨਾ ਕਰੋ, ਆਪਣਾ ਆਪ ਚਮਕਾਉਣ ਲਈ ਪੈਸਾ ਖਰਚ ਨਾ ਕਰੋ।
ਤੁਸੀਂ ਕਹਿੰਦੇ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਹੋਣਾ ਚਾਹੀਦਾ, ਪਰ ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਸਿੱਖ ਕੌਮ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਉਹ ਸਾਡੇ ਹਿੱਸੇ ਆਈ ਹੈ। ਜੇਕਰ ਪੰਥ ਦੇ ਪੰਥ ਦਾ ਕੋਈ ਰਾਖਾ ਆ, ਕੌਮ ਦਾ ਕੋਈ ਰਾਖਾ, ਤਾਂ ਕਹਿੰਦੇ ਅਸੀਂ ਆ, ਹੋਰ ਕੋਈ।
ਹਾਂ ਬਿਲਕੁਲ, ਆ ਜਾ, ਮੈਂ ਸਮਝਿਆ ਤੇਰੇ ਸਵਾਲ, ਸਮਝ ਗਿਆ ਮੈਂ ਤੇਰੀ ਗੱਲ। ਸੁਖਬੀਰ ਬਾਦਲ ਇਹ ਗੱਲ ਕਹਿੰਦਾ, ਮੈਂ ਤੇਰਾ ਸਵਾਲ ਸਮਝ ਗਿਆ।
ਹਾਂ ਜੀ,
ਮੈਂ ਸੁਖਬੀਰ ਬਾਦਲ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸੁਖਬੀਰ ਬਾਦਲ ਜੀ ਤੁਸੀਂ ਮੇਰੀ ਗੱਲ ਸਮਝੋ, ਮੈਂ ਤੁਹਾਡਾ ਸਤਿਕਾਰ ਕਰਦਾ, ਮੈਂ ਤੁਹਾਨੂੰ ਕੋਈ ਇਹ ਨਹੀਂ ਹੈਗਾ ਕੋਈ ਤੁਹਾਡੀ ਇੱਜ਼ਤ ਨਹੀਂ ਕਰਦਾ, ਪਰ ਇੱਕ ਮੈਂ ਤੁਹਾਨੂੰ ਚੈਲੰਜ ਕਰ ਰਿਹਾ। ਮੈਂ ਵੀ ਇਸ ਚੀਜ਼ ਨੂੰ ਮੰਨਦਾ ਕਿ ਸ਼੍ਰੋਮਣੀ ਅਕਾਲੀ ਦਲ ਬੜੀਆਂ ਕੁਰਬਾਨੀਆਂ ਦੇ ਕੇ ਪਾਰਟੀ ਬਣੀ ਹੈ। ਮੇਰੇ ਦਾਦੇ ਵਰਗਿਆਂ ਨੇ ਵੀ ਸਾਰੇ ਲੋਕਾਂ ਨੇ ਯੋਗਦਾਨ ਪਾਇਆ, ਬਣਦਾ ਹਰ ਇੱਕ ਪੰਜਾਬ ਦੇ ਬੰਦੇ ਨੇ ਯੋਗਦਾਨ ਪਾਇਆ, ਕਿਸੇ ਨੇ ਵੱਡੀਆਂ ਸੰਘਰਸ਼ੀਆਂ ਵੱਡੀਆਂ ਕੁਰਬਾਨੀਆਂ ਤੇ ਉਹਨਾਂ ਦੇ ਨਾਮ ਵੱਡੇ ਹੋਏ ਨੇਗੇ, ਹਨਾ, ਵਿੱਤ ਮੁਤਾਬਕ ਜਿਹੀ ਕੁਰਬਾਨੀ ਪਾਈ ਆ। ਸ਼੍ਰੋਮਣੀ ਅਕਾਲੀ ਦਲ ਕੋਈ ਇਸ 'ਚ ਕੋਈ ਸ਼ੱਕ ਨਹੀਂ ਕਿ ਸੰਘਰਸ਼ੀ ਲੋਕਾਂ ਦੀ ਪਾਰਟੀ ਸੀਗੀ, ਪਰ ਮੈਨੂੰ ਇੱਕ ਤੁਸੀਂ ਗੱਲ ਦੱਸ ਦਿਓ, ਦਸ ਸਾਲ ਤਾਂ ਤੁਹਾਡੀ ਸਰਕਾਰ ਗਈ ਨੂੰ ਹੋ ਗਏ, ਤੁਹਾਡੇ ਕੋਲੇ ਦੋ ਤਰ੍ਹਾਂ ਦਾ ਵੋਟ ਬੈਂਕ ਸਭ ਤੋਂ ਵੱਡਾ ਸੀਗਾ, ਕਿਸਾਨਾਂ ਦਾ ਤੇ ਪੰਥਕ ਵੋਟ ਬੈਂਕ। ਦਿੱਲੀ ਦੇ ਵਿੱਚ ਐਡਾ ਵੱਡਾ ਧਰਨਾ ਚੱਲਿਆ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਕਹਿੰਦੇ ਸਾਡੀ ਜਥੇਬੰਦੀ ਹੈ, ਜਥੇਬੰਦੀ ਨਾਲ ਕਿਸਾਨ ਜਥੇਬੰਦੀਆਂ ਵੀ ਨੇਗੀਆਂ, ਤੁਸੀਂ ਕਹਿੰਦੇ ਹੋ ਸਾਡੀ ਇੱਕ ਪਾਰਟੀ ਆ, ਕੀ ਪਾਰਟੀ ਕੋਲ ਤੁਹਾਡੇ ਕੋਲੇ ਪੰਦਰਾਂ, ਜਿਸ ਤਰ੍ਹਾਂ ਤੁਸੀਂ ਅੱਜ ਬੱਸਾਂ ਭਰ ਕੇ ਲੈ ਕੇ ਆਏ ਹੋ, ਤੁਸੀਂ ਤੁਹਾਡਾ ਇਹ ਵੀ ਗੱਲ ਹੁੰਦੀ ਹੈ ਕਿ ਸਾਨੂੰ ਕਿਸਾਨ ਜਥੇਬੰਦੀਆਂ ਜਾਂ ਕੋਈ ਪੰਥਕ ਜਥੇ ਬੰਦੇ ਬੰਦੀਆਂ ਜਥੇਬੰਦੀਆਂ ਸਾਨੂੰ ਵਿੱਚ ਨਹੀਂ ਬੈਠਣ ਦਿੰਦੀਆਂ। ਹੁਣ ਜਿਵੇਂ ਕਿ ਦੋ ਸਾਲ ਹੋ ਗਏ ਸਾਡਾ ਕੌਮੀ ਮੋਰਚਾ ਚੱਲਦੇ ਨੂੰ, ਵੀ ਸਾਨੂੰ ਉਹ ਵਿੱਚ ਨਹੀਂ ਬੈਠਣ ਦਿੰਦੇ। ਤੁਹਾਡਾ ਸਵਾਲ ਇਹ ਆ, ਮੇਰਾ ਤੁਹਾਡੇ ਅੱਗੇ ਸਵਾਲ ਇਹ ਆ ਵੀ ਤੁਹਾਡਾ ਪਿਛਲੇ ਦਿਨਾਂ ਪਿਛਲੇ ਸਮੇਂ ਦੇ ਵਿੱਚ ਤੁਹਾਡਾ ਕੋਈ ਯੋਗਦਾਨ ਨਹੀਂ ਰਿਹਾ। ਤੁਸੀਂ ਕੀ ਕਿਸਾਨੀ ਲਈ ਕੋਈ ਆਪਣਾ ਅਲੱਗ ਮੋਰਚਾ ਵਿੱਢਿਆ? ਕੋਈ ਦੋ ਚਾਰ ਮਹੀਨੇ ਕੋਈ ਦਿੱਲੀ ਦੇ ਵਿੱਚ ਧਰਨਾ ਚਲਾਇਆ? ਕੋਈ ਅੱਜ ਬੰਦੀ ਸਿੰਘਾਂ ਲਈ ਧਰਨਾ ਚੱਲ ਰਿਹਾ। ਤੁਸੀਂ ਬੰਦੀ ਸਿੰਘਾਂ ਕਰਕੇ ਪੰਜ ਵਾਰੀ ਮੁੱਖ ਮੰਤਰੀ ਰਹੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਕਰਕੇ ਤੁਸੀਂ ਮੁੱਖ ਮੰਤਰੀ ਰਹੇ। ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਲਈ ਮੈਨੂੰ ਮੈਂ ਤੁਹਾਨੂੰ ਇੱਕ ਚੈਲੰਜ ਦਿੰਦਾ, ਤੁਸੀਂ ਇੱਕ ਤੁਸੀਂ ਦੋ ਚਾਰ ਮਹੀਨੇ ਦਿੱਲੀ ਦੇ ਵਿੱਚ ਡਟ ਕੇ ਧਰਨਾ ਚਲਾਓ, ਤੁਹਾਡੇ ਕੋਲੇ ਪੱਕਾ ਕੇਡਰ ਜਿਹੜਾ ਕਿ ਪੰਦਰਾਂ ਤੋਂ ਵੀਹ ਹਜ਼ਾਰ ਦਾ ਪੱਕਾ ਲੋਕਾਂ ਦਾ ਕੇਡਰ ਹੈ, ਕਿਉਂਕਿ ਜਿੰਨਾ ਤੁਸੀਂ ਨਿੱਜੀ ਕੰਮ ਕਰੇ ਹੋਏ ਨੇਗੇ ਪੰਜਾਬ ਦੇ ਵਿੱਚ, ਤੁਹਾਡੇ ਕੋਲੇ ਪੱਕਾ ਕੇਡਰ, ਉਹਦੀ ਗੱਲ ਵੀ ਮੰਨਦਾ। ਪੰਦਰਾਂ ਵੀਹ ਹਜ਼ਾਰ ਜਾਣਾ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਦੋ ਤਿੰਨ ਮਹੀਨੇ ਧਰਨਾ ਚਲਾਓ ਬੰਦੀ ਸਿੰਘਾਂ ਲਈ। ਜੇ ਤੁਹਾਡੀ ਪਾਰਟੀ ਨਾ ਉੱਭਰੇ ਤਾਂ ਤੁਸੀਂ ਮੈਨੂੰ ਕਿਹੋ। ਕੱਲਾ ਕੱਲਾ ਬਿਆਨ ਦੇਣ ਤੇ ਕਰ, ਕੱਲਾ ਇੱਕ ਅੰਮ੍ਰਿਤਪਾਲ ਨੂੰ ਨਿੰਦਣ ਤੇ ਕਰ ਥੋੜ੍ਹਾ ਗੱਲ ਸਹਿਮਤ ਹੈ। ਅੰਮ੍ਰਿਤਪਾਲ ਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਉਹ ਜੇਲ੍ਹ ਦੇ ਵਿੱਚ ਬੈਠਾ, ਉਹਨਾਂ ਨਾਲ ਲੋਕਾਂ ਦੀ। ਮੈਂ ਕਿਉਂ ਆਇਆ? ਮੈਂ ਕੋਈ ਕੋਈ ਲੀਡਰ ਨਹੀਂ ਹੈਗਾ, ਮੈਂ ਤਾਂ ਇੱਕ ਨਿਮਾਣਾ ਜਿਹਾ ਪੰਜਾਬ ਦਾ ਨੌਜਵਾਨ ਆ। ਮੈਂ ਕਿਉਂ ਆਇਆ? ਮੈਂ ਹੋ ਸਕਦਾ ਤੁਹਾਡੇ ਧਰਨੇ ਦੇ ਵਿੱਚ ਵੀ ਚਲਾ ਜਾਂਦਾ, ਤੁਹਾਡੀ ਉੱਧਰ ਵੀ ਰੈਲੀ ਚਲਾ ਜਾਂਦਾ ਜੇ ਤੁਹਾਡਾ ਕੁਝ ਕੀਤਾ ਹੁੰਦਾ, ਪਰ ਮੈਂ ਇਸ ਕਰਕੇ ਆਇਆ ਵੀ ਉਹ ਅੱਜ ਦੀ ਘੜੀ ਦੇ ਵਿੱਚ ਪੰਜਾਬ ਦਾ ਇੱਕੋ ਹੀ ਲੀਡਰ ਆ ਜਿਹੜਾ ਕਿ ਚਲੋ ਅੱਜ ਸਭ ਤੋਂ ਮੈਂ ਜ਼ਿਆਦਾ ਅੱਜ ਇੱਕ ਭੁੱਖ ਹੜਤਾਲ ਦੇ ਉੱਪਰ ਬੈਠਾ, ਮਰਨ ਵਰਤ ਉੱਪਰ, ਜਾਂ ਅੰਮ੍ਰਿਤਪਾਲ ਜੇਲ੍ਹਾਂ ਦੇ ਵਿੱਚ ਬੈਠਾ, ਜਾਂ ਸਾਡੇ ਬੰਦੀ ਸਿੰਘ ਪਹਿਲਾਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਇਸ ਕਰਕੇ ਮੈਂ ਉਸ ਕਰਕੇ ਉਹਨਾਂ ਲਈ ਆਇਆ ਵੀ ਜਿਹੜਾ ਕੋਈ ਜੇਲ੍ਹਾਂ ਦੇ ਵਿੱਚ ਸਾਡੇ ਲੋਕ ਬੈਠੇ ਨੇ ਉਹਨਾਂ ਕਰਕੇ ਆਇਆ। ਤੁਹਾਡਾ ਕੋਈ ਯੋਗਦਾਨ ਨਹੀਂ ਹੈਗਾ। ਸਮੱਸਿਆ ਇਹ ਆ, ਤੁਸੀਂ ਆਪਣੀ ਲਕੀਰ ਵੱਡੀ ਖਿੱਚਣ ਦੀ ਬਜਾਏ ਤੁਸੀਂ ਦੂਜੀ ਲਕੀਰ ਢਾਉਣਾ ਚਾਹੁੰਦੇ ਹੋ। ਇਹ ਨਹੀਂ ਢਾਊਗੀ। ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਇਹ ਨਹੀਂ ਢਾਊਗੀ। ਆਪਣਾ ਬਣਦਾ ਯੋਗਦਾਨ ਪੰਜਾਬ ਲਈ ਪਾਓ। ਸੁਖਬੀਰ ਬਾਦਲ ਕੋਈ ਨਾ ਕੋਈ ਜਿਹਦਾ ਮਰਨ ਸੁਖਬੀਰ ਜਿਹਦਾ ਜੇਕਰ ਸੁਖਬੀਰ ਬਾਦਲ ਪ੍ਰਧਾਨ ਬਣਨਾ ਚਾਹੁੰਦਾ, ਜਾਂ ਚੰਦੂ ਮਾਜਰਾ ਹੋਇਆ, ਆਹ ਬੀਬੀ ਜੰਗੀਰ ਕੌਰ ਤੀਜੇ ਦਿਨ ਆ ਜਾਂਦੀ ਹੈ ਚਿੱਟੀ ਚੁੰਨੀ ਲੈ ਕੇ, ਜਾਂ ਆਪਣਾ ਢੀਂਡਸਾ ਆ ਜਾਂਦਾ ਜਾਂ ਚੰਦੂ ਮਾਜਰਾ, ਉਹ ਉਹਦਾ ਯਾਰ ਮੈਨੂੰ ਤਾਂ ਇੰਨਾ ਬੋਰਿੰਗ ਗੱਲਾਂ ਲੱਗਦੀਆਂ ਇਹਨਾਂ ਦੀਆਂ। ਕੁਛ ਕਰਕੇ ਦਿਖਾਓ, ਕੱਲਾ ਮੀਡੀਆ ਦੇ ਵਿੱਚ ਮਾਈਕ ਫੜ ਕੇ ਬਿਆਨ ਦੇਣ ਤੱਕ ਹੀ ਸੀਮਿਤ ਰਹਿ ਗਏ ਤੁਸੀਂ, ਉਹਨੂੰ ਨਿੰਦਣ ਤੱਕ। ਤੁਸੀਂ ਕੁਛ ਗਰਾਊਂਡ ਲੈਵਲ ਤੇ ਕਰਕੇ ਦਿਖਾਓ ਯਾਰ। ਮੈਨੂੰ ਗੁੱਸਾ ਤਾਂ ਇਸ ਚੀਜ਼ ਦਾ ਬਾਈ।
ਭਗਵੰਤ ਸਿੰਘ ਮਾਨ ਦੀ ਤੁਸੀਂ ਗੱਲ ਕਰੀਏ, ਪਰ ਭਗਵੰਤ ਸਿੰਘ ਮਾਨ ਹੁਣ ਆਪਣੀਆਂ ਸਪੀਚਾਂ ਦੇ ਵਿੱਚ ਇਹ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਖੁਸ਼ਹਾਲ ਪੰਜਾਬ ਤਿੰਨਾਂ ਕੁ ਸਾਲਾਂ ਦੇ ਵਿੱਚ ਜੈਸਾ ਅਸੀਂ ਬਣਾਤਾ, ਉਹ ਸੱਤਰਾਂ ਪਝੱਤਰਾਂ ਸਾਲਾਂ ਦੇ ਵਿੱਚ ਬਣਾਇਆ ਨਹੀਂ ਕਿਸੇ ਪਾਰਟੀ ਨੇ।
ਬਿਲਕੁਲ ਬਿਲਕੁਲ, ਜਿਹੜਾ ਉਹਨਾਂ ਨੇ, ਮੈਂ ਤੁਹਾਨੂੰ ਗੱਲ ਦੱਸਦਾ, ਮੀਡੀਆ ਕੀ ਚੀਜ਼ ਆ, ਮੀਡੀਆ ਗਰਾਊਂਡ ਲੈਵਲ ਦੀ ਰਿਪੋਰਟ ਆ, ਮੀਡੀਆ ਸਭ ਤੋਂ ਵੱਡਾ ਥੰਮ ਹੈ। ਆ ਜਿੰਨੇ ਵੀ ਲੋਕ ਖੜੇ ਨੇਗੇ ਇਹਨਾਂ ਨੂੰ ਪੁੱਛੋ ਬਾਈ, ਦੱਸੋ ਵੀ ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਇਆ, ਤੁਸੀਂ ਗਰਾਊਂਡ ਲੈਵਲ ਰਿਪੋਰਟ ਇੱਕ ਬੰਦੇ ਨੂੰ ਪੁੱਛੋ, ਦੱਸੋ ਬਾਈ ਖੁਸ਼ਹਾਲ ਬਣਾਇਆ? ਮੈਂ ਨਹੀਂ ਜਵਾਬ ਦਿੰਦਾ, ਤੁਸੀਂ ਦਿਓ। ਮੈਂ ਤਾਂ ਇਹਨਾਂ ਨੂੰ ਚੀਜ਼ਾਂ ਬਾਈ ਬਾਈ ਕੈਮਰਾ ਘੁਮਾ ਬਾਈ, ਇੱਕ ਵਾਰੀ ਕੈਮਰਾ ਘੁਮਾ, ਮੈਂ ਨਹੀਂ, ਦੱਸੋ ਬਾਈ। ਫੇਰ ਬਾਈ ਜੱਸ ਸੁਣ ਲੈ, ਸੁਣ ਲੈ, ਜਵਾਬ ਮਿਲ ਗਿਆ ਮੇਰਾ, ਜਵਾਬ ਮਿਲ ਗਿਆ ਸਾਰੇ ਬੰਦਿਆਂ ਤੋਂ ਕਹਾਲ। ਅਗਲੀ ਗੱਲ ਆ ਜਾ, ਤੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਵਗ ਜਾ, ਜੇ ਮੈਂ ਕਹੀ ਜਾਊਂਗਾ ਮੈਂ ਆਇਆ ਮੈਂ ਆਇਆ, ਮੈਂ ਮੇਰੇ ਕਹਿਣ ਦਾ ਕੋਈ ਗੱਲ ਬਣਦੀ ਨਹੀਂ। ਮੈਂ ਕਹਿਣਾ ਵੀ ਜਿੱਥੇ ਮੈਂ ਤੈਨੂੰ ਗਲਤ ਲੱਗਦਾ ਮੈਨੂੰ ਕੁਰਸੀ ਤੇ ਬਿਠਾ ਲਈ, ਪਰ ਉਹ ਲੋਕਾਂ ਦੇ ਵਿੱਚ ਆ ਕੇ ਜਵਾਬ ਦਿਓ। ਦੱਸੋ ਬਾਈ, ਦੱਸੋ, ਆ ਲੋਕਾਂ ਨੂੰ ਪੁੱਛੋ, ਪਿੰਡਾਂ ਦੇ ਵਿੱਚ ਦੱਸੋ।
ਇਹ ਚੀਜ਼ ਆ ਗਰਾਊਂਡ ਲੈਵਲ ਦੀ ਰਿਪੋਰਟ ਆ। ਜਿੰਨੇ ਸੌ ਲੋਕ ਖੜਾ ਇੱਥੇ, ਇਹਨਾਂ ਤੋਂ ਪੁੱਛੋ, ਇੱਕ ਇਹਨਾਂ ਦੇ ਵਿੱਚੋਂ ਰੇਸ਼ੋ ਕੱਢ ਲਓ, ਕੋਈ ਦਸ ਪਰਸੈਂਟ ਜਾਂ ਪੰਜ ਪਰਸੈਂਟ ਨਾ ਲੋਕਾਂ ਦੇ ਉਹਨਾਂ ਦੇ ਇਹਦੇ ਵਿੱਚ ਪੱਖ ਦੇ ਵਿੱਚ ਭੁਗਤਣ ਜਿਹੜਾ ਸੀਐਮ ਸਾਹਿਬ ਦਾ ਬਿਆਨ ਹੁੰਦਾ। ਇਹ ਗੱਲ ਨਹੀਂ ਨਾ, ਇਹ ਤਾਂ ਉਹ ਗੱਲ ਆ ਵੀ ਐਂ ਤਾਂ ਮੁਗਲਾਂ ਦੇ ਵੱਡੇ ਵੱਡੇ ਰਾਜ ਰਹੇ ਨੇਗੇ, ਐ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਮੇਰੇ ਰਾਜ 'ਚ ਲੋਕ ਖੁਸ਼ ਨੇਗੇ, ਐਡੇ ਵੱਡੇ ਕਰਵਾ ਐਂ ਤਾਂ।
ਇੱਥੇ ਇੱਥੇ ਵੀਹ ਸੌ ਸਤਾਈ ਦੇ ਰਾਜ ਦੀ ਗੱਲ ਚੱਲੀ ਆ, ਵੀਹ ਸੌ ਸਤਾਈ ਦੇ ਵਿੱਚ ਜਿੱਤ- ਪੰਜਾਬ ਜਿੱਤਣ ਦੀ ਗੱਲ ਚੱਲੀ ਆ, ਪਰ ਉਧਰ ਕਾਂਗਰਸ ਪੱਟਾਂ ਤੇ ਥਾਪੀਆਂ ਮਾਰਦੀ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਬਜ ਅਸੀਂ ਹੋਣਾ, ਰਾਜ ਸਾਡਾ ਆ।
ਚਲੋ ਕਾਂਗਰਸ ਤੇ ਆ ਜਾਓ, ਰਾਜਾ ਵੜਿੰਗ ਦੀ ਗੱਲ ਕਰ ਲਓ, ਪਰ ਹੋਰ ਜਿੰਨੇ ਵੀ ਇਹਨਾਂ ਦੇ ਵੱਡੇ ਵੱਡੇ ਹੋਰ ਨੇਗੇ, ਜਿੰਨੇ ਵੀ ਨੇ ਅਹੁਦੇਦਾਰ ਨੇਗੇ, ਅੱਜ ਰਾਜਾ ਵੜਿੰਗ ਪ੍ਰਧਾਨ ਆ ਉਹਦੀ ਗੱਲ ਕਰੋ, ਜਾਂ ਜਿੰਨੇ ਵੀ ਲੀਡਰ ਨੇ, ਮੈਂ ਇਹਨਾਂ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜੇ ਤੁਸੀਂ ਫੋਕੀਆਂ ਪੱਟਾਂ ਦੇ ਥਾਪੀਆਂ ਮਾਰਦੇ ਹੋ, ਇਹ ਪੰਜਾਬ ਦੇ ਲੋਕ ਵੀ ਸਮਝਣ ਇਹਨਾਂ ਦਾ ਯੋਗਦਾਨ ਕੀ ਆ, ਇਹਨਾਂ ਨੇ ਸੰਘਰਸ਼ ਕੀ ਕੀਤਾ, ਕੀ ਅੱਜ ਅੱਜ ਵਿਰੋਧੀ ਧਿਰ ਆਪਣਾ ਰੋਲ ਸਹੀ ਨਿਭਾ ਰਹੀ ਹੈ? ਮੈਨੂੰ ਜਵਾਬ ਦਿਓ। ਕੀ ਅੱਜ ਪੰਜਾਬ ਦੇ ਹੱਕਾਂ ਲਈ, ਕਿਸਾਨੀ ਲਈ, ਲੋਕਾਂ ਲਈ, ਜਾਂ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਸਿੱਖਾਂ ਦੀ ਵੋਟ ਆ, ਉਹਨਾਂ ਤੇ ਕੁਝ ਤੁਸੀਂ ਗੱਲਬਾਤ ਕਰ ਰਹੇ ਹੋ, ਕੋਈ ਨੁਮਾਇੰਦਗੀ ਕਰ ਰਹੇ ਹੋ? ਇਕੱਲੀਆਂ ਪੱਟਾਂ ਦੇ ਥਾਕੀ ਥਾਪੀਆਂ ਮਾਰਨਾ ਤਾਂ ਨਹੀਂ ਕੁਝ ਬਣਦਾ। ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦਾਂ ਦੀ ਧਰਤੀ ਤੇ ਖੜ੍ਹ ਕੇ ਗੱਲ ਕਹਿਣੇ ਆ, ਸੱਚੇ ਪਾਤਸ਼ਾਹ ਤੂੰ ਆਪ ਆਪਣੇ ਸਿੱਖਾਂ ਨੂੰ ਆਪ ਆਪਣੀਆਂ ਅਹੁਦੇਦਾਰੀਆਂ ਦੇ ਕੇ ਆਪ ਸੇਵਾ ਕਰਵਾ, ਇਹ ਪੰਜਾਬ ਦਾ ਕੁਝ ਚੰਗਾ ਹੋ ਸਕੇ। ਦੇਖੋ ਅਸਲ ਦੇ ਵਿੱਚ ਜਿਹੜਾ ਪੰਥਕ ਗੱਲ ਆ ਜਾਂ ਆਪਣੀ ਸਿੱਖ ਪੰਥ ਦੀ ਗੱਲ ਆ, ਸਿੱਖ ਧਰਮ ਇੱਕ ਅਜਿਹਾ ਧਰਮ ਹੈ ਜਿਹਨੂੰ ਅਸੀਂ ਅਸੀਂ ਅਪਣਾ ਲਈਏ ਜਾਂ ਅਸੀਂ ਉਸ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਫਲਸਫੇ 'ਤੇ ਚੱਲ ਪਈਏ। ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ 'ਤੇ ਚੱਲੂਗਾ ਉਹ ਕਿਸੇ ਨੂੰ ਧਾਰਮਿਕ ਵਿਤਕਰਾ ਨਹੀਂ ਕਰਦਾ, ਕਿਸੇ ਨੂੰ ਕੋਈ ਛੋਟਾ ਨਹੀਂ ਸਮਝਦਾ, ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਦਿਊ। ਮਹਾਰਾਜਾ ਰਣਜੀਤ ਸਿੰਘ ਚੱਲਿਆ ਤਾਂ ਉਹਨੇ ਹਿੰਦੂਆਂ ਦੀ ਮਸਜਿਦਾਂ ਉੱਪਰ ਵੀ ਸੋਣਾ ਆ ਸੌਰੀ ਮਸਜਿਦਾਂ ਉੱਪਰ ਵੀ ਸੋਣਾ ਤੇ ਹਿੰਦੂਆਂ ਦੇ ਮੰਦਰਾਂ ਉੱਪਰ ਵੀ ਸੋਣਾ ਤੇ ਹਰਿਮੰਦਰ ਸਾਹਿਬ ਉੱਪਰ ਤਾਂ ਹੋਣਾ ਹੀ ਹੋਣਾ, ਸਭ ਨੂੰ ਬਰਾਬਰ ਰੱਖਿਆ। ਇਸ ਕਰਕੇ ਤਾਂ ਕਰਕੇ ਕਹਿਣਾ ਚਾਹੁੰਦਾ ਵੀ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਪੰਜਾਬ ਦੇ ਵਿੱਚ ਚੰਗਾ ਕੋਈ ਬਦਲਾਅ ਲੈ ਕੇ ਆਉਣ।
ਅੱਜ ਦੇ ਪੰਥਕ ਇਕੱਠ ਤੇ ਦੋ ਦੋ ਸਵਾਲ ਨੇ ਬਸ। ਅੱਜ ਦੇ ਪੰਥਕ ਇਕੱਠ ਤੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਜਿਵੇਂ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਇਕੱਠ, ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇਕੱਠ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਕੰਪੇਨ ਕਰਦੇ ਹੋ, ਇਸ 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 ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਮੈਂ ਤਾਂ ਦੋਨਾਂ ਅੱਗੇ ਮੈਂ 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 ਮਾਨ ਸਾਹਿਬ ਅੱਗੇ, ਸਾਰੇ ਸਿੱਖ ਜਥੇਬੰਦੀਆਂ ਅੱਗੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੇ ਲੜਨ ਵਾਲੇ ਲੋਕਾਂ ਨਾਲ ਅੱਗੇ ਝਾੜੂ ਅੱਡ ਕੇ ਪੱਲਾ ਕਰ ਮੰਗਦਾ ਮੈਂ ਵੀ ਤੁਹਾਡਾ ਯੋਗਦਾਨ ਹੁਣ ਇਕੱਠੇ ਹੋ ਜਾਓ, ਤੁਸੀਂ ਇਕੱਠੇ ਹੋ ਜਾਓਗੇ ਤਾਂ ਕੁਛ ਪੰਜਾਬ ਦਾ ਬਣ ਜੂਗਾ।
ਦੋਨੋਂ ਪੰਥਕ ਚਿਹਰੇ ਪਰ ਮੂੰਹ ਉਲਟ।
ਜੇ ਤੁਸੀਂ ਐਵੇਂ ਜ਼ਿਕਰ ਹੀ ਅਲੱਗ-ਅਲੱਗ ਇੱਕ ਦੂਸਰੇ ਦੇ ਖਿਲਾਫ ਬਿਆਨ ਦੇ ਕੇ ਤਾਂ ਨਾ ਤੁਹਾਡਾ ਕੱਖ ਬਣਨਾ ਨਾ ਇਹਨਾਂ ਦਾ ਕੱਖ ਬਣਨਾ। ਮੇਰੀ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਰਾ ਪੰਥ ਇਕੱਠਾ ਹੋ ਜੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਗੁਨਾਹ ਕੀਤੇ ਉਹਨਾਂ ਨੂੰ ਮਾਫ ਨਾ ਕਰੋ। ਮੇਰੀ ਤਾਂ ਇਹੀ ਬੇਨਤੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਗੇ ਵੀ, ਇਹਨਾਂ ਸਾਰੀਆਂ ਇਹਨਾਂ ਅੱਗੇ ਵੀ। ਦੇਖੋ ਤੁਹਾਨੂੰ ਕਿਸੇ ਨਾ ਕੁਝ ਇਕੱਠੇ ਹੋ ਕੇ ਕਰਨਾ ਚਾਹੀਦਾ। ਹੁਣ ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਗੱਲ ਕਰੀਏ, ਅੰਮ੍ਰਿਤਪਾਲ ਵਾਲਾ ਇਸ ਟਾਈਮ ਝੁਕਾਅ ਕਿਉਂ ਲੋਕਾਂ ਦਾ? ਉਹਨੇ ਝੁਕਾਅ ਇਸ ਕਰਕੇ ਆ ਕਿ ਉਹ ਅੱਜ ਜੇਲ੍ਹ ਦੇ ਵਿੱਚ ਬੈਠਾ। ਪਹਿਲਾਂ ਐਨ ਐਸ ਏ ਸੀਗਾ, ਝੁਕਾਅ ਹੋਰ ਵੱਧ ਗਿਆ, ਜਿਹੜਾ ਯੂ ਏ ਪੀ ਏ ਲਗਾ ਦਿੱਤਾ ਗਿਆ ਉਹਨਾਂ ਪਰ, ਝੁਕਾਅ ਹੁਣ ਲੋਕਾਂ ਦਾ ਹੋਰ ਵੱਧ ਗਿਆ ਤੇ ਇਸ ਕਰਕੇ ਉਹਨਾਂ ਵੱਲ ਝੁਕਾਅ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਫੈਸਲੇ ਕਰਨੇ।
ਇਸ ਪਾਰਟੀ ਦੇ ਵਿੱਚ Bhaana Sidhu ਵੀ ਜਾਣਗੇ?
ਦੇਖੋ ਮੇਰੀ ਗੱਲ ਸੁਣ, ਮੈਂ ਤਾਂ ਇੱਕ ਗੱਲ ਸੁਣ ਤੂੰ ਆ ਬਾਈ ਜੱਸ, ਮੈਂ ਨਾ ਤਾਂ ਕੋਈ, ਮੈਨੂੰ ਤਾਂ ਇਹ ਪਾਰਟੀ, ਮੈਂ ਤਾਂ ਉਹਨਾਂ ਦਾ ਸਾਥ ਪਹਿਲਾਂ ਵੀ ਦਿੰਦਾ ਆ ਰਿਹਾ, ਸਮਝਣਾ ਗੱਲ। ਮੈਂ ਤਾਂ ਜਿਹੜੇ ਸਾਡੇ ਪੰਜਾਬ ਦੇ ਲੋਕ ਕੁਝ ਜੇਲ੍ਹਾਂ ਦੇ ਵਿੱਚ ਨੇ, ਮੈਂ ਤਾਂ ਉਹਨਾਂ ਦਾ ਪਹਿਲਾਂ ਵੀ ਸਾਥ ਦਿੰਦਾ ਆ ਰਿਹਾ, ਮੈਂ ਤਾਂ ਹੁਣ ਵੀ ਸਾਥ ਦੇਊਂਗਾ। ਜਿਹੜਾ ਕੋਈ ਪੰਜਾਬ ਲਈ ਲੜੂਗਾ, ਕਿ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਸਿੱਖ ਜਥੇਬੰਦੀਆਂ ਨੇ। ਮੈਂ ਇੱਕ ਸਿੱਖ ਘਰ ਦੇ ਵਿੱਚ ਪੈਦਾ ਹੋਇਆ, ਮੈਂ ਗੁਰੂ ਨੂੰ ਆਪਣੇ ਨੂੰ ਸਮਰਪਿਤ ਹਾਂ। ਜਿਹੜਾ ਕੋਈ ਪੰਜਾਬ ਦਾ ਚੰਗਾ ਕਰੂਗਾ, ਮੈਂ ਤਾਂ ਉਹਦਾ ਸਾਥ ਡਟ ਕੇ ਦੇਊਂਗਾ ਬਾਈ। ਤੁਸੀਂ ਇੱਕ ਗੱਲ ਜਿਹੜੀ ਤੁਸੀਂ ਗੱਲ ਕਹੀ ਆ, ਪਹਿਲਾਂ ਮੈਂ ਕਿਹੜਾ ਐਮਐਲਏ ਸੀਗਾ, ਮੈਂ ਕਿਹੜਾ ਕੁਛ ਹਾਂ? ਤੂੰ ਮੈਨੂੰ ਆਪ ਆਪਣੇ ਮੂੰਹੋਂ ਜ਼ਬਾਨ ਨਾਲ ਦੱਸ ਦੇ, ਜਿਹੜੇ ਕੰਮ ਗੁਰੂ ਸਾਹਿਬ ਨੇ ਮੈਥੋਂ ਕਰਾਏ ਨੇ, ਕੀ ਉਹ ਐਮਐਲਏ ਕਰ ਸਕਦਾ? ਦੱਸ, ਜਵਾਬ ਦੇ, ਸਮਾਰ ਕੇ ਜਵਾਬ ਦੇ।
ਹਾਂ ਬਿਲਕੁਲ ਜਿਹੜਾ ਕੀਤਾ।
ਹੈਂ ਨਾ ਤੈਨੂੰ ਪੁੱਛਣਾ ਚਾਹਣਾ ਮੈਂ, ਦੱਸ, ਤੂੰ ਪੱਤਰਕਾਰ ਐਡਾ ਵੱਡਾ ਪੰਜਾਬ ਦਾ, ਤੇਰਾ ਸਾਰੇ ਰਿਸਪੈਕਟ ਕਰਦੇ ਨੇ, ਦੱਸ ਕੋਈ ਐਮਐਲਏ ਕਰ ਸਕਦਾ? ਦੇ ਜਵਾਬ।
ਨਹੀਂ, ਜਿਵੇਂ ਤੁਸੀਂ ਉਹ ਪੈਸੇ ਮੜਵਾਏ, ਬਹੁਤ ਚੰਗੀ ਗੱਲ।
ਹਾਂ, ਫਿਰ ਇਹ ਗੱਲ ਕਹਿਣਾ ਚਾਹਣਾ ਵੀ ਇਹ ਗੱਲ ਆ ਵੀ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਹਨਾ, ਵੀ ਆਪਾਂ ਤਾਂ ਐਵੇਂ ਹੀ ਬਥੇਰੀ ਅੱਗ ਪੈਰਾਂ 'ਚ ਮਚਾ ਦਿੰਦੇ ਹਨਾ।
ਫਿਰ ਵੀ ਰਾਜਨੀਤਿਕ ਤੌਰ ਤੇ ਕੋਈ ਸੋਚ ਹੋਵੇ ਕਿ ਰਾਜਨੀਤਿਕ ਤੌਰ ਤੇ ਆਉਣਾ, ਇੱਕ ਅਹੁਦਾ ਫਿਰ ਵੀ ਅਹੁਦਾ ਹੀ ਹੁੰਦਾ।
ਅੰਨਤ ਜਿਹੜੇ ਦੇਖੋ, ਇਹਦੇ ਵਿੱਚ ਗੱਲ ਪਤਾ ਕੀ ਹੈ, ਇਹਦੇ ਵਿੱਚ ਮੈਂ ਤਾਂ ਆਪਦੇ ਜਿੰਨੇ ਵੀ ਹੁਣ ਮੇਰੇ ਨਾਲ ਦੋਸਤ ਬਥੇਰੇ ਨੇਗੇ, ਮੇਰੇ ਲਈ ਧਰਨੇ ਲਾ ਕੇ ਬਥੇਰੇ ਆਏ ਹਨਾ, ਮੈਂ ਤਾਂ ਉਹਨਾਂ ਤੋਂ ਸਾਰਿਆਂ ਤੋਂ ਰਾਏ ਲੈ ਕੇ ਚੱਲੂੰਗਾ ਵੀ ਬਾਈ ਮੈਨੂੰ ਕੀ ਕਰਨਾ ਚਾਹੀਦਾ, ਮੈਂ ਉਹਨਾਂ ਤੋਂ ਪੁੱਛ ਕੇ ਚੱਲੂੰਗਾ ਹਨਾ, ਮੈਂ ਉਹੋ ਜਿਹਾ ਅੱਗੇ ਸਟੈਪ ਚੱਕੂੰਗਾ। ਬਾਕੀ ਸਮਰਥਨ ਮੇਰਾ ਇਹਨਾਂ ਨਾਲ ਇਸ ਕਰਕੇ ਆ ਵੀ ਇਹ ਪੰਜਾਬ ਲਈ ਇਹ ਅੱਜ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਨੇ।